ਜ਼ੀਰਕਪੁਰ ਵਿੱਚ ਫਿਰ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਗੂੰਜੀਆਂ। ਪਟਿਆਲਾ ਰੋਡ 'ਤੇ ਇੱਕ ਹੋਟਲ ਦੇ ਬਾਹਰ ਭਾਰੀ ਗੋਲੀਬਾਰੀ। ਜ਼ੀਰਕਪੁਰ ਵਿੱਚ ਗੋਲੀਬਾਰੀ ਦੀ ਇੱਕ ਹੋਰ ਘਟਨਾ ਨੇ ਇਲਾਕੇ ਵਿੱਚ ਹੜਕੰਪ ਮਚਾ ਦਿੱਤਾ ਹੈ। ਮਿਲੀ ਜਾਣਕਾਰੀ ਅਨੁਸਾਰ ਬੀਤੀ ਦੇਰ ਰਾਤ ਪਟਿਆਲਾ ਰੋਡ 'ਤੇ ਐਸਕਰੋਮ ਹੋਟਲ ਦੇ ਬਾਹਰ ਕਈ ਲੋਕਾਂ ਵਿਚਕਾਰ ਲੜਾਈ ਹੋਈ, ਜੋ ਤੇਜ਼ੀ ਨਾਲ ਗੋਲੀਬਾਰੀ ਵਿੱਚ ਬਦਲ ਗਈ। ਨਿੱਜੀ ਰੰਜਿਸ਼ ਕਾਰਨ ਗੋਲੀਆਂ ਚਲਾਈਆਂ ਗਈਆਂ। ਮੌਕੇ ਤੇ ਮੌਜੂਦ ਲੋਕਾਂ ਅਨੁਸਾਰ ਲੜਾਈ ਨਿੱਜੀ ਰੰਜਿਸ਼ ਦਾ ਨਤੀਜਾ ਮੰਨਿਆ ਜਾ ਰਹੀ ਹੈ। ਘਟਨਾ ਦੌਰਾਨ ਬਦਮਾਸ਼ਾਂ ਨੇ ਹੋਟਲ ਦੇ ਸਾਹਮਣੇ ਕਈ ਰਾਊਂਡ ਫਾਇਰ ਕੀਤੇ, ਜਿਸ ਨਾਲ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਵਾਹਨਾਂ ਤੇ ਗੋਲੀਆਂ ਦੇ ਨਿਸ਼ਾਨ। ਘਟਨਾ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਲਗਭਗ 5 ਤੋਂ 10 ਵਾਹਨਾਂ ਨੂੰ ਗੋਲੀਆਂ ਲੱਗੀਆਂ ਸਨ। ਹਾਲਾਂਕਿ ਹਜੇ ਤੱਕ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਜਾਣਕਾਰੀ ਮਿਲਦੇ ਹੀ ਜ਼ੀਰਕਪੁਰ ਪੁਲਿਸ ਮੌਕੇ ਤੇ ਪਹੁੰਚੀ ਅਤੇ ਹੋਟਲ ਦੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਗੋਲੀਬਾਰੀ ਵਿੱਚ ਸ਼ਾਮਲ ਦੋਸ਼ੀਆਂ ਦੀ ਪਛਾਣ ਕਰਕੇ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਰਣਵੀਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਮਾਮਲਾ ਹੋਇਆ ਜੀ?
ਆਈਡੀ ਲੈਣੀ ਹੈ, ਆਈਡੀ ਲੈਣੀ।
ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਥੇ ਕੋਈ ਫਾਇਰਿੰਗ ਇਨਸੀਡੈਂਟ ਹੋਇਆ। ਸਾਨੂੰ ਕਾਲ ਆਈ ਸੀ 112 ਤੇ, ਜਿਹੜਾ ਅਸੀਂ ਮੌਕੇ ਤੇ ਆਏ, ਮੌਕੇ ਤੇ ਆ ਕੇ ਪੜਤਾਲ ਕੀਤੀ ਤੇ ਪਤਾ ਲੱਗਿਆ ਕਿ ਵੀ ਇੱਥੇ ਐਮਐਮ ਕਰਾਊਨ ਹੋਟਲ ਹੈ ਜਿਹੜਾ ਇਹ ਬੰਦਾ ਚਲਾਉਂਦਾ ਹੈ, ਇਹਦੇ ਉੱਤੇ ਕਿਸੇ ਬੰਦੇ ਨੇ ਫਾਇਰਿੰਗ ਕੀਤੀ ਹੈ। ਸੋ ਉਹਦੀ ਪੜਤਾਲ ਕਰ ਰਹੇ ਹਾਂ ਇਸ ਟਾਈਮ।
ਸਰ, ਕਿੰਨੇ ਫਾਇਰ ਹੋਏ ਜੀ?
ਇਹ ਤਕਰੀਬਨ ਜਿਹੜੀ ਹੁਣ ਤੱਕ ਦੀ ਪੜਤਾਲ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਪੰਜ ਰਾਊਂਡ ਫਾਇਰ ਹੋਏ ਨੇ।
ਕੋਈ ਲੱਗੀ ਕਿਸੇ ਦੀ ਜੀ?
ਨਹੀਂ, ਇਹ ਗੋਲੀ ਕਿਸੇ ਦੇ ਨਹੀਂ ਲੱਗੀ, ਜਾਨੀ ਨੁਕਸਾਨ ਤੋਂ ਬਚਾਅ ਹੈ, ਬਟ ਇੱਥੇ ਗੱਡੀ ਖੜੀ ਸੀਗੀ, ਉਹ ਗੱਡੀ ਤੇ ਜ਼ਰੂਰ ਲੱਗੀ ਹੈ।
ਸਰ, ਕੋਈ ਗੈਂਗ ਗੂੰਗ ਦਾ ਚੱਕਰ ਆ ਕਿ ਉਦਾਂ?
ਇਹ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਇਹ ਹੁਣ ਜਿਹੜੇ ਕੰਪਲੇਨੈਂਟ ਹੈ, ਇਹਨਾਂ ਦਾ ਬਿਆਨ ਲਿਖ ਕੇ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ। ਉਹ ਤੋਂ ਬਾਅਦ ਪੜਤਾਲ ਕਰਾਂਗੇ ਜੀ ਕੀ ਹੈ ਜੀ, ਤੇ ਜਲਦ ਤੋਂ ਜਲਦ ਦੋਸ਼ੀ ਨੂੰ ਫੜਾਂਗੇ।
ਪੁਰਾਣੀ ਰੰਜਿਸ਼ ਦਾ ਮਾਮਲਾ ਉਹਨਾਂ ਦਾ?
ਇਹੀ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ।
ਤੇ ਜਿਹਦੇ ਗੋਲੀ ਵੱਜੀ, ਕਿਆ ਨਾਮ ਆ ਰਿਹਾ, ਕਿੱਥੇ ਦਾ ਰਹਿਣ ਵਾਲਾ ਹੈ ਕੋਈ? ਉਹਦਾ ਬੈਕਗ੍ਰਾਉਂਡ ਕੀ ਹੈ ਉਹਦਾ?
ਗੋਲੀ ਤਾਂ ਕਿਸੇ ਦੇ ਵੱਜੀ ਨਹੀਂ, ਪਰ ਜਿਹਦੇ ਉੱਤੇ ਫਾਇਰ ਕੀਤਾ ਸੀਗਾ ਉਹਦਾ ਨਾਮ ਗਗਨ ਹੈ। ਉਹ ਇੱਥੇ ਜਿਹੜਾ ਯਮੁਨਾ ਨਗਰ ਦਾ ਰਹਿਣ ਵਾਲਾ, ਉਹਦੇ ਦੱਸਣ ਮੁਤਾਬਕ, ਤੇ ਇੱਥੇ ਆ ਹੋਟਲ ਚਲਾ ਰਿਹਾ ਸੀਗਾ।
सर, गोली एमएम क्राउन पे चली है या कार बाजार के पास चली है?
नहीं, ये गोली जो चली है, जो एमएम क्राउन होटल चला रहा है, जो यहाँ इसका मालिक है, उसका जो बेटा था जो यहाँ खड़ा था, उस पे चलाई थी। वो यमुना नगर का रहने वाला।
तो ये उसने ही बताया कि जिसने चलाई है, मुझे पता है, ये मैं इसको जानता हूँ, जिसने चलाई है वो भी यमुनानगर का रहने वाला है, उसका नाम है शुभम पंडित, इसके बताने के मुताबिक अभी, बट हम वेरीफाई कर रहे हैं इस चीज़ को।
ਟੋਟਲ ਕਿੰਨੇ ਬੰਦੇ ਸੀ ਸਰ
ये जो हमने सीसीटीवी फुटेज चेक की है और जो यहाँ आसपास में लोग खड़े ਸੀਗੇ, ਉਹਨਾਂ ਨੇ ਦੱਸਿਆ ਹੈ ਕਿ ਵੀ ਇਹ ਇੱਕ ਜਣਾ ਆਇਆ ਸੀਗਾ ਬਾਈਕ ਤੇ।